ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ।
ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਜੁੜੇ ਹਾਂ ਜੀ ਇੱਕ ਨਵੇਂ ਵਲੌਗ ਨਾਲ ਤੇ ਅੱਜ ਅਸੀਂ ਤੁਹਾਨੂੰ ਵਿਖਾਵਾਂਗੇ, ਮਤਲਬ ਡੈਡੀ ਨੂੰ ਅਸੀਂ ਦਵਾਈ ਦਵਾਉਣ ਚੱਲੇ ਸੀਗੇ ਤੇ ਉਹਨਾਂ ਦੇ ਪੱਟੀ ਹੁੰਦੀ ਹੈ ਡੇਲੀ।
ਜੀ। ਤੇ ਅੱਜ ਉਹ ਮੈਨੂੰ ਲੱਗਦਾ ਦਸਾਂ ਬਾਰਾਂ ਦਿਨਾਂ ਬਾਅਦ ਆਪਦੇ ਪੇਕਿਆਂ ਨੂੰ ਚੱਲੇ।
ਡੈਡੀ ਅੱਜ ਛੁੱਟੀ ਤੇ ਆਏ ਸੀਗੇ ਸਾਡੇ ਕੋਲੇ ਤੇ ਘੱਟੋ ਘੱਟ ਮੈਂ ਵੀ ਪੰਦਰਾਂ ਕੁ ਦਿਨ ਹੀ ਹੋ ਚੁੱਕੇ ਆ ਤੇ ਅੱਜ ਆਪਦੇ ਪੇਕੇ ਚੱਲੇ ਆ ਤੇ ਘਰੇ ਛੱਡ ਕੇ ਆਵਾਂਗੇ, ਫਿਰ ਸਾਨੂੰ ਦੋ ਤਿੰਨ ਦਿਨ ਉੱਥੇ ਲੱਗ ਵੀ ਸਕਦੇ ਆ ਤੇ ਫਿਰ ਅਸੀਂ
ਛੁੱਟੀ ਤੇ ਆਏ ਸੀ ਦਸ ਬਾਰਾਂ ਦਿਨ। ਹਾਂ ਹਾਂ, ਅੱਜ ਉਹਨਾਂ ਨੂੰ ਅਸੀਂ ਘਰੇ ਛੱਡ ਕੇ ਆਵਾਂਗੇ ਤੇ ਜੁੜੇ ਰਹੋ ਸਾਡੇ ਨਵੇਂ ਨਵੇਂ ਵਲੌਗਾਂ ਦੇ ਨਾਲ ਤੇ ਵਲੌਗ ਨੂੰ ਐਂਡ ਤੱਕ ਜਰੂਰ ਦੇਖਣਾ। ਸਾਡੇ ਚੈਨਲ ਜਸਪ੍ਰੀਤ ਕੌਰ ਜਸ ਬਰਾੜ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਅੱਗੇ ਬੋਲ ਦੋ ਹੁਣ
ਸਬਸਕ੍ਰਾਈਬ ਅੱਗੇ ਸਾਡੇ ਵਲੌਗ ਨੂੰ ਪਿਆਰ ਦੇਣਾ ਜੀ, ਬਹੁਤ ਇੰਟਰਸਟਿੰਗ ਹੋਣ ਵਾਲਾ ਤੇ ਅੱਗੇ ਅੱਗੇ ਦੇਖੋ ਤੁਸੀਂ ਹੋਤਾ ਹੈ ਕਿਆ।
ਜੀ।
ਆ ਜਾਓ।
ਕਿੱਥੇ ਨਹੀਂ ਗਏ ਉਹ? ਬਾਈ ਕਰਦੇ ਚੱਲੇ ਅੱਜ ਅਸੀਂ ਨਾਨੇ ਦੇ ਨਾਲ, ਨਾਨੇ ਦੇ ਨਾਲ ਚੱਲੇ ਸੀ ਸਾਰੇ ਜਣੇ। ਆ ਬੁੱਗੀ ਦੇ ਦੇ ਫਿਰ, ਬੁੱਗੀ ਦੇ ਦਾਦੂ ਨੂੰ, ਆ ਭੂਆ ਨੂੰ ਵੀ ਦੇ ਦੇ ਬੁੱਗੀ।
ਇਹ ਇੱਧਰ ਧਿਆਨ ਆ ਹੁਣ।
ਹਾਂ ਚਲੀ ਚੰਗੋ ਹੀ। ਲਓ ਜੀ, ਵੈਸੇ ਅਸੀਂ ਥੋੜਾ ਗੈਪ ਜ਼ਿਆਦਾ ਹੀ ਪਾ ਦਿੰਨੇ ਆ ਕਿਉਂਕਿ ਸਾਡੇ ਕੋਲ ਪਿੱਛੇ ਸਮਾਨ ਸੱਪਾ ਵਾਵਾ ਹੋ ਜਾਂਦਾ। ਆ ਸਾਡੇ ਮਣੀ ਰੋਡੇ ਜੀ ਆ ਗਏ ਨਾ ਸਾਡੇ ਕੋਲ, ਸਾਰੇ ਹਾਜ਼ਰ ਹੋ ਗਏ ਉਹੀ ਜਾਣੇ ਗੱਡੀਆਂ 'ਚ।
ਬਾਪੂ ਕਿੱਥੇ ਬਹੁਤ
ਮੇਰਾ ਅਬੂ ਹੋਰ।
ਡੈਡੀ ਦਿਸੇ ਦਾ
ਲੋ ਵੀ ਅਸੀਂ ਪਹੁੰਚ ਗਏ ਹੈਗੇ ਆ ਹੁਣ ਬਠਿੰਡੇ।
ਮਹਾਰਾਜ ਮਹਾਰਾਜ ਰੱਖੇ ਸੁੱਖ, ਬਾਪੂ ਨੂੰ ਕਰੇ ਛੇ ਛੇ ਦੀ।
ਠੀਕ ਆ।
ਠੀਕ।
ਹਾਂ
ਆ ਮਾੜੇ ਥਰਮਲ ਵਿਖਾ ਦਿਓ ਜੀ ਜਿਹੜੇ ਬੰਦ ਪਏ
ਮੈਂ ਤਾਂ ਗਾਂ ਮੈਂ
ਆਓ ਵੀ ਆ ਗਏ ਸਾਹਮਣੇ।
ਆਹ ਵੀ ਮੈਨੂੰ ਉਹ ਝੀਲਾਂ ਤਾਂ ਉੱਧਰ ਰਹਿ ਗਿਆ ਨਾ ਕਿ ਇਹੀ ਇੱਥੇ ਹੀ ਆ ਰਹਿਣੀਆਂ। ਇਹੀ ਇਹੀ ਆ, ਉਹ ਕਹਿੰਦੇ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦਿਓ ਮਾਈ ਹਨਾ।
ਇਹ ਹੀ ਆ।
ਇਹ ਬੰਦ ਕਰਤੇ ਨਾ ਇਹ
ਇਹ ਬੰਦ ਆ ਉਧਰਲੇ ਨਹੀਂ ਚੱਲਦੇ ਜੋ ਉਹ ਅੱਗੇ ਚੱਲਦੇ ਆ।
ਇਹ ਇਹਨਾਂ ਨੇ ਲੰਬੀ ਬਾਦਲ ਨੇ ਆਪਦੇ ਪਿੰਡ ਕਰ ਲਈ ਲੰਬੀ ਸ਼ੁਰੂ।
ਉੱਥੇ ਕਿੱਥੇ ਆ?
ਹਾਂ,
ਨਾਲੇ ਲਹਿਰੇ ਅੱਗੇ ਕਿ ਉੱਥੇ ਹੀ ਚੱਲਦੇ ਆ, ਉੱਥੇ ਸਾਹਨੇ ਜਿਹੇ ਚ ਚੱਲਦੇ ਆ।
ਹੋਊਗਾ ਕੋਈ ਨਾ ਕੋਈ ਸਿਸਟਮ ਬਣਿਆ।
ਹਾਂ ਸ਼ੂ ਪਹੁੰਚ ਗਏ ਜੇ ਬਠਿੰਡੇ। ਵੈਸੇ ਸਾਡੇ ਪਾਪਾ ਜੀ ਬਠਿੰਡੇ ਬਹੁਤ ਘੱਟ ਆਏ ਆ ਹਨਾ, ਮੈਨੂੰ ਲੱਗਦਾ ਆਏ ਨਹੀਂ ਗਏ।
ਹਾਂ, ਪਰ ਜਦੋਂ ਆਉਣ ਲੱਗ ਜਦੋਂ ਆਉਣ ਲੱਗ ਗਏ ਤੇ ਹੁਣ ਡੰਡੀ ਬਣਾ ਛੱਡੀ ਹੈ ਜੀ।
ਜਦੋਂ ਆਉਣ ਲੱਗ ਗਿਆ ਤੇ ਹੁਣ ਇਹਨਾਂ ਨੇ ਉਹ ਕਹਿੰਦੇ ਨੀ ਹੁੰਦੇ ਕਿ ਵੀ ਜਗ੍ਹਾ ਥੋੜੀ ਚੱਲ ਕੇ ਆਉਂਦੀ ਆ ਨਾ, ਬੰਦਾ ਹੀ ਜਾਂਦਾ ਹੈਗਾ।
ਅੜੇ ਬਾਹਰ ਆ ਬਾਹਰ ਬਾਹਰ।
ਹੈ ਨਹੀਂ ਨਹੀਂ
ਆ ਪਾਪਾ ਜੀ ਨੇ ਆ ਉਹਨੇ ਚ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ।
ਇਹ ਨਾ ਕਰਤਾ ਪਜਾਮਾ ਛੋਟਾ ਕਰਤਾ ਡੈਡੀ ਦਾ।
ਪਜਾਮਾ, ਇਹ ਜੱਟ ਦਾ ਪਜਾਮਾ ਉੱਚਾ ਹੋ ਗਿਆ ਤੇ ਬੂਟ ਵੱਡਾ ਹੋ ਗਿਆ।
ਜੱਟ ਦਾ ਪਜਾਮਾ ਤਾਂ ਉੱਚਾ ਹੀ ਹੁੰਦਾ।
ਉੱਚਾ ਨਹੀਂ, ਇਹ ਤਾਂ ਬਾਹਲਾ ਹੀ ਉੱਚਾ ਹੋ ਗਿਆ, ਗੋਡਿਆਂ ਤੋਂ ਵੀ ਤਾਂ ਹੋ ਗਿਆ।
ਮੈਂ ਜਾਂਦੀ ਟੁੱਕ ਜਾਂਦੇ।
ਜ਼ਿਆਦਾ ਹੀ ਹੋ ਗਿਆ ਨਾ।
ਇੱਕ ਵਜੇ ਕੇ ਬ੍ਰੇਕ ਹੋ ਗਈ ਵਿਚਾਰਿਆਂ ਦੀ।
ਹੂੰ, ਕੰਮ ਵਾਲੇ ਬੰਦੇ ਆ ਸਾਰੇ।
ਹਾਂ,
ਕਾਹਦੀ ਬ੍ਰੇਕ?
ਇੱਕ ਵਜ ਆ ਚੱਲੇ ਆ ਵਿਚਾਰੇ ਹੈ ਰੋਟੀ ਪਾਣੀ ਨੂੰ।
ਫੱਟੀਆਂ ਟੁੱਟੀਆਂ।
ਗਰਮੀ ਬਹੁਤ ਜ਼ਿਆਦੇ ਆ, ਬੰਬ ਕੱਢੀ ਆਉਂਦੀ ਆ। ਮੈਨੂੰ ਲੱਗਦਾ ਤਰਤਾਲੀ ਚੁਤਾਲੀ ਡਿਗਰੀ ਤਾਂ ਹੋ ਗਿਆ ਹੋਣਾ ਹਨਾ।
ਹਾਂ, ਇਹਨਾਂ ਹੋ ਗਿਆ।
ਹੂੰ,
ਉਹ ਤਾਂ ਪੰਡੋ ਨਹੀਂ ਹੁੰਦੀ ਹਨਾ।
ਸੈਂਤੀ ਆ ਇੱਧਰ।
ਸੈਂਤੀ ਵਾਲੇ ਅੱਜ ਘੱਟ ਆ, ਕੱਲ ਜਾਂਦੇ ਸੀ।
ਹੂੰ, ਅੱਜ ਤਾਂ ਘੱਟ। ਆਂਟੀ ਪੁਲ ਚੜਨਾ ਇਹ?
ਹਾਂ ਹਾਂ, ਹੀ ਚੜਨਾ
ਹਾਂਜੀ ਹਾਂਜੀ,
ਹੁਣ ਚੜਨਾ।
ਬਠਿੰਡਾ ਤੇ ਚੜਨਾ ਮੰਮੀ, ਇਹ ਉੱਥੇ ਗਾਂਹ ਜਾ ਕੇ ਹੋਊਗਾ ਨਾ।
ਹਾਂ ਚੜ੍ਹਨਾ
ਹਾਂ, ਆ ਕੀ ਓਏ?
ਹਾਂ, ਆ ਮੇਰੇ ਪੁੱਤ ਨੇ ਕੀ ਵੇਖ ਲਿਆ ਅਬੂ ਨੇ?
ਅਬ ਕੀ ਆ ਓਏ? ਆਹ ਲੱਗਦਾ ਪਰੇ ਨੂੰ ਤੁਰੇ ਜਾਂਦੇ ਆ ਓਏ, ਹਨਾ?
ਹਾਂ, ਅਬੂ ਵੇਖ ਓਏ।
ਉਹ ਕੀ ਆ ਇਹ ਓਏ?
ਅਬੂ ਝੀਲਾਂ ਇਹ।
Thermal thermal
thermal
thermal ਪੁੱਤ, ਇੱਥੇ ਬਿਜਲੀ ਬਣਦੀ ਇਹਦੇ ਚ।
ਇਹ ਤਾਂ ਬੰਦ ਹੋ ਗਏ ਮਣੀ।
ਪਹਿਲਾਂ ਇਹ ਚੱਲਦੇ ਹੁੰਦੇ, ਬੜੀ ਬਹੁਤ ਧੂੰਆਂ ਉੱਡਦਾ ਹੁੰਦਾ ਸੀ ਪਹਿਲਾਂ।
ਪੁੱਤ ਨੂੰ ਤਾਂ ਦੱਸਣਾ।
ਐਕਸਪਾਇਰ ਹੋ ਗਏ ਨਾ ਇਹ।
ਹੂੰ,
ਨਹੀਂ, ਐਕਸਪਾਇਰ ਨਹੀਂ ਹੋਏ ਇਹ, ਉਹਨਾਂ ਨੇ ਬੰਦ ਕਰਵਾਤੇ ਬਾਅਦ
ਹਾਂ,
ਜਸ, ਆਪਾਂ ਤਾਂ ਬਠਿੰਡੇ ਬਹੁਤ ਵਾਰੀ ਆਈਆਂ।
ਵਾਲਾ।
ਹਾਂਜੀ ਹਾਂਜੀ।
ਜਸਵਿੰਦਰ ਬਰਾੜ ਕੋਲੇ ਆਏ ਸੀ।
ਹਾਂ, ਪਹਿਲੀ ਵਾਰ ਮੈਂ ਆਈ ਸੀਗੀ
ਅੱਛਾ,
ਮੈਂ ਤੇ ਜੱਸ
ਜਦੋਂ ਮੈਂ ਗਾਉਣਾ ਸਿੱਖਣਾ ਸੀਗਾ ਉਦੋਂ, ਫਿਰ ਉਹ ਮੈਂ ਤੇ ਗੋਪੀ ਚਾਚਾ,
ਹਾਂ,
ਤੇ ਦਰਜੀ
ਚਾਚੇ ਕੋਲ ਸੋਮੋ ਟਾਟਾ ਗੱਡੀ ਸੀਗੀ, ਕਹਿੰਦਾ ਚੱਲ ਮੈਂ ਆਪਾਂ ਚੱਲਦੇ ਆਂ ਜਸਵਿੰਦਰ ਬਰਾੜ ਨੂੰ ਮਿਲਣ ਆਏ ਸੀ।
ਗੋਪੀ ਚਾਚਾ ਲੈ ਕੇ ਆਇਆ।
ਮਿਲੇ ਅਸੀਂ ਕਿਸੇ ਨੂੰ ਨਹੀਂ
ਅੱਛਾ,
ਮਿਲੀ ਨਹੀਂ, ਆਏ ਸੀ ਦਫ਼ਤਰ, ਉਹ
ਮਿਲੇ ਨਹੀਂ ਸੀਗੇ,
ਹਾਂ,
ਗਈ ਵੀ ਸੀ ਉੱਥੇ।
ਉਹ ਹੈ ਨਹੀਂ ਸੀਗੇ।
ਫਿਰ ਉਹਨੇ ਨੰਬਰ ਦੇਤਾ ਸੀ, ਕੁੜੀ ਉੱਥੇ ਮੂਹਰੇ ਬੈਠੀ।
ਉਹ ਮੂਹਰੇ ਜਿਹੜੇ ਬੈਠੇ ਹੁੰਦੇ ਸੀ ਉਹਨਾਂ ਦੇ ਮੈਨੇਜਰ, ਉਹ ਤਾਂ ਪਤਾ ਹੀ ਨਹੀਂ ਹੁੰਦਾ ਸੀਗਾ।
ਹੂੰ,
ਲਓ ਜੀ, ਹੌਲੀ ਹੌਲੀ।
ਹੌਲੀ ਹੌਲੀ ਮਣੀ, ਹੌਲੀ ਜਹਾਜ਼।
ਬੜੀ ਡੋਲ ਨਹੀਂ ਪੈ
ਕਿੱਧਰ ਨੂੰ?
ਹੂੰ,
ਅੰਬਾਲਾ ਤਲਵੰਡੀ, ਸਾਬੋ ਤਲਵੰਡੀ। ਕਿਹੜਾ ਪੁਲ ਚੜਨਾ ਆਹ ਕਿ ਇੱਧਰਲਾ?
ਆਹੀ ਆਹੀ ਜਿਹੜੇ ਤੇ ਚੜਨ ਲੱਗੇ ਆਪਾਂ।
ਹਾਂ ਹਾਂ, ਚੜ ਜਾ ਚੜ ਜਾ ਬਸ।
ਹਾਂ, ਇੱਕ ਇੱਧਰਲਾ ਵੀ ਹੈ।
ਇਹ ਮੇਲ ਉੱਥੇ ਹੀ ਜਾਣਾ ਸਾਰਾ ਕੁਝ, ਪੁਲ ਪਾਲ ਸਾਰੇ ਉੱਥੇ ਉਤਰ ਜਾਂਦੇ।
ਇਹ ਫਿਰ ਥੱਲੇ ਦੀ ਜਾ ਕੇ ਉੱਥੇ ਚੱਲ ਜਾਂਦਾ ਨਾ।
ਹੌਲੀ ਬੜੀ ਡੋਲ ਨਹੀਂ ਪੈ ਤੇਰੀ।
ਹੂੰ ਹੂੰ
ਨਹੀਂ ਨਹੀਂ ਮੰਮੀ, ਡੋਲ ਤਾਂ ਭੋਰਾ ਨਹੀਂ ਪੈ ਰਹੀ।
ਮੈਨੂੰ ਲੱਗਦਾ ਡੋਲ ਨਹੀਂ ਫੜਾ ਦੇਣਾ ਫਿਰ ਜਾਂਦੇ ਜਾਂਦੇ ਨੂੰ, ਹਨਾ? ਭੀੜ ਹੁੰਦੀ ਹੈ ਬੀਬੀ।
ਇੱਕ ਬੰਦਾ ਮੋਬਾਈਲ ਤੇ ਆ, ਦੂਜਾ ਵੀ ਮੋਬਾਈਲ ਤੇ ਆ, ਤੀਜਾ ਵੀ ਮੋਬਾਈਲ ਤੇ ਆ। ਮਰੀਜ਼ ਨੂੰ ਲੈ ਕੇ ਆਏ ਆ ਕਿ ਮੋਬਾਈਲ ਵੇਖਣਾ? ਇਹ ਸਾਰਾ ਟੱਬਰ ਮੋਬਾਈਲ ਵੇਖਣ ਆਇਆ ਕਿ ਮਰੀਜ਼ ਨੂੰ ਲੈ ਕੇ ਆਏ? ਅੱਜ ਬੂਟ ਚਿੱਟਾ ਹੋ ਗਿਆ।
ਛੱਤ ਹੁੰਦੀ ਐ ਬਣਿਆ ਪਿਆ ਵੇਖ, ਐ ਹੁੰਦੇ ਸੀਗੇ ਪਹਿਲਾਂ ਹਨਾ।
ਹਾਂ, ਗੋਲ ਹੋ।
ਆਏ ਹੁੰਦੇ ਸੀਗੇ। ਇਹ ਜਿੱਦਣ ਉਹ ਮਤਲਬ ਕਿ ਮੀਂਹ ਮੂੰਹ ਪੈ ਗਏ,
ਇਹ ਨਥਾਣਾ ਰੋਡ।
ਹਾਂ,
ਇਹ ਬੜੀ ਸੋਹਣੀ ਹਰਿਆਲੀ ਹੋ ਜਾਣੀ ਹੈ ਇਸ ਜਗ੍ਹਾ ਤੇ।
ਭਰ ਜਾਣੇ।
ਬਣੀ ਜਾਂਦੀ ਵੀਡੀਓ।
ਲਓ ਜੀ, ਅਸੀਂ ਹੈਗੇ ਆ ਮੁੜ ਪਏ। ਅਗਲਾ ਕੋਈ ਇਹਨਾਂ ਦੀ ਗੱਡੀ ਲੱਦੀ ਦੀ ਲੱਦੀ ਹੁੰਦੀ ਹੈ, ਜਦੋਂ ਮਰਜ਼ੀ ਵੇਖ ਲਿਓ,
ਲਾਲ ਪੀਤਾ ਜਸ਼ਨ।
ਹਨਾ। ਅਬੂ ਨੀਨੀ ਆਈ ਜਾਂਦੀ ਓਏ।
ਆਪ ਕੀਤਾ ਇੱਧਰ ਹੋਏਗਾ, ਇੱਧਰ ਫੋਟੋ ਬਣਾਉਣੇ ਆ।
ਨਾ, ਉਹ ਨੀਂਦ ਆਈ ਜਾਂਦੀ ਆ।
ਸੌਂ ਜਾ। ਨਾ ਨਾ ਮਣੀ, ਸੌਂ।
ਲਓ ਜੀ, ਦਵਾਈ ਤੋਂ ਬਾਅਦ ਅਸੀਂ ਹਸਪੀਟਲ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਜੀ ਘਰੇ, ਤਾਂ ਅਗਲੇ ਦਿਨ ਮੇਰੇ ਪਾਪਾ ਅਤੇ ਮੇਰੀ ਬੀਬੀ, ਮਤਲਬ ਕਿ ਮੇਰੇ ਤਾਇਆ ਅਤੇ ਤਾਈ ਜੀ ਆਏ ਸੀਗੇ ਡੈਡੀ ਦਾ ਪਤਾ ਲੈਣ ਵਾਸਤੇ। ਸਾਰਾ ਪਰਿਵਾਰ ਬੈਠਾ ਕਰ ਰਿਹਾ ਗੱਲਾਂ ਬਾਤਾਂ। ਕਹਿੰਦੇ ਹੁੰਦੇ ਆਪਦੇ ਆਪਦੇ ਹੀ ਹੁੰਦੇ ਆ, ਆਪਣੇ ਤੋਂ ਆਪਣੇ ਹੋਤੇ ਹੈ। ਸਾਰਾ ਪਰਿਵਾਰ ਗੱਲਾਂ ਬਾਤਾਂ ਕਰੀ ਜਾਂਦਾ, ਮੰਮੀ ਬੈਠੇ ਆ, ਆ ਸਾਡੀ ਸਿੰਮੂ ਭਰਜਾਈ ਮੇਰੀ, ਉਧਰ ਪਾਪਾ ਜੀ, ਇੱਧਰ ਬੀਬੀ। ਲਓ ਜੀ, ਸ਼ਾਮ ਨੂੰ ਫਿਰ ਸਾਡੇ ਨੰਨੇ ਮੁੰਨੇ ਸੁੱਤੇ ਪਏ ਆ। ਅਰਫ ਸਿੰਘ ਪ੍ਰਤਾਪ ਬਰਾੜ ਸਾਹਿਬ ਇੱਧਰ, ਅਵਕੀਰਤ ਕੌਰ ਬਰਾੜ, ਐਸ਼ਲੀਨ ਕੌਰ, ਇੱਧਰ ਮੇਰਾ ਨੋਣਾ ਪੁੱਤ ਰਹਿਮਤ ਕੌਰ ਵੀ ਸੁੱਤਾ ਪਿਆ ਅਤੇ ਬਾਕੀ ਫੈਮਿਲੀ ਸਾਡੀ ਬੈਠੀ ਆ ਬਾਹਰ। ਆ ਜਾਓ ਫਿਰ।
ਅੱਜ ਅੱਜ ਅਸੀਂ ਬਣਾਈ ਮੈਂ ਮਣੀ ਕਹਿੰਦੇ ਅੱਜ ਅਸੀਂ ਬਣਾਈ ਮੂੰਗੀ ਮਸਰੀ ਦੀ ਦਾਲ।
ਓਏ ਇਹ ਅੱਜ ਦੋਵੇਂ ਪ੍ਰਾਹੁਣੇ ਆਏ ਸੀ ਤੇ ਬਣਾਈ ਆ ਫਿਰ।
ਬਣਾਇਆ ਮੁਰਗਾ। ਕੀ ਕਰਦਾ ਬਈ?
ਉਹ ਬੰਦਾ ਕਿੱਧਰ ਉੱਡ ਗਿਆ ਰੋਟੀ ਖਾਂਦਾ?
ਚਮਚ
ਅੱਛਾ, ਚਮਚ ਅਚਾਰ।
ਮੇਜ਼ ਵੀ ਲਿਆ ਜਸ, ਇੱਕ ਦੋ ਜਣੇ ਮੇਜ਼ ਤੇ ਬਹਿ ਜਾਓ।
ਮੇਜ਼
ਨਹੀਂ, ਅਸੀਂ ਬਹਿ ਨੇ ਦੋਨੇ, ਆ ਜਾਓ, ਆਪਾਂ ਬਹਿ ਜਾਈਏ ਇੱਥੇ ਟੇਬਲ ਤੇ, ਇੱਧਰ ਬੈਠਣਾ ਤਾਂ
ਇਹਨਾਂ ਨੂੰ ਬਹਿ ਸਹੀ ਬੈਠ ਕੇ ਰੋਟੀ
ਹੂੰ
ਆ ਜਾਓ।
ਖਾਧੀ ਨਹੀਂ।
ਇਹ ਇਹ ਦੋਨੇ ਇੱਥੇ ਬਹਿ ਜਾਂਦੇ ਆ। ਚਾਰ ਪਿੱਛੇ ਲੜੀ ਜਾਂਦੇ ਤੁਸੀਂ ਹੈਂ।
ਮੈਂ ਨਾ
ਜੀ। ਇਹ ਵੈਸੇ ਸਾਰੀਆਂ ਜੋੜੀਆਂ ਸਹੀ ਬੈਠੀਆਂ। ਉਹ ਪਹਿਲੀ ਜੋੜੀ ਆ ਗਈ, ਉਹ ਦੂਜੀ ਆ ਗਈ, ਤੀਜੀ ਆ ਗਈ।
ਉਹਦੇ ਵੇਲੇ ਗਾਲ ਆਈ ਉੱਧਰ ਮਾੜੇ ਧਿਆਨ ਨਾਲ ਹੀ। ਭਰਾਵਾ ਗੱਡੀ ਤੇ ਵੀ ਨਾ ਐ ਕੁੱਕੜਾਂ ਵਾਂਗੂ ਲੜ ਵੀ ਜਾਂਦੀ ਹੈ।
ਹੈਂ।
ਆਹੋ ਮਗਰਲੀ ਜੋੜੀ ਵਾਂਗੂ ਐਂ ਲਾ।
ਜਿਹੜੀ ਪਹਿਲੇ ਜੋੜੀ ਬੈਠੀ ਹੈ ਨਾ, ਕੁੱਕੜਾਂ ਵਾਂਗੂ ਕਹਿਣਗੇ ਕਹਿਣਗੇ ਇੱਕ ਨੂੰ ਬੱਸ ਤੇ ਚੜਾ ਦਈਏ ਆਪਾਂ।
ਮੈਂ ਕਿਹਾ ਮਣੀ ਦਾ ਵੀ ਕੋਈ ਕਸੂਰ ਨਹੀਂ ਬਈ।
ਕਹਿੰਦਾ ਮਣੀ ਵੀ ਇਹਨਾਂ ਵਰਗਾ ਹੀ ਹੈ ਨਾ, ਕਹਿੰਦਾ ਇਹਨਾਂ ਨੂੰ ਨੀ ਸਵਾਦ ਆਉਂਦਾ ਲੜੇ ਬਿਨਾਂ।
ਮਣੀ।
ਇੱਕ ਹੋਰ ਬਣਾ
ਵੱਡੇ ਘਰਾਂ ਦਾ ਆਹ ਸੁੱਖ ਆ ਨਾ ਵੀ ਹੈ, ਨਿਆਰੇ ਨਾਲ ਮੰਜੇ ਢਾ ਕੇ ਆਪਾਂ ਰੋਟੀ ਪਾਣੀ ਖਾ ਸਕਦੇ ਹਾਂ।
ਉਹ ਭੈਣਾਂ ਦੀ ਅਖੇ ਸਾਡੀ ਬੇਇੱਜ਼ਤੀ ਨਾ ਕਰੋ ਕੋਈ।
ਹੋਰ ਤੂੰ ਤਾਂ ਐ ਗੱਲ ਤਾਂ ਪਾਉਂਦੇ ਸਾਡੇ ਲੜਾਈ।
ਉਹ ਗੰਢੇ ਤੇ ਨੂਨ ਨਹੀਂ ਪਾਇਆ।
ਹੁਣ ਤੁਹਾਡਾ ਕੀ? ਚੱਲ ਕੋਈ ਨਾ, ਸਵੇਰੇ ਪਾਵਾਂਗੇ।
ਤੂੰ ਬੋਲਦਾ ਨਹੀਂ ਕੁਛ। ਉਹ ਭੈਣ ਚੋ ਫੋਕੀ ਖਾਈ ਹੋਣਾ। ਆਪਾਂ ਕਹਿੰਦੇ ਨਹੀਂ ਹੈ।
ਤੂੰ ਆਇਆ ਨੂਰ।
ਸਾਡੇ ਕੋਲ ਤਾਂ ਪਾਣੀ ਹੈ।
ਹਾਂਜੀ ਪਿਆਰੇ ਦੋਸਤੋ, ਸਾਡਾ ਵਲੌਗ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਪਹੁੰਚ ਗਏ ਹਾਂ ਜੀ ਹੁਣ ਘਰੇ, ਕਿਉਂਕਿ ਪੰਜ ਛੇ ਦਿਨ ਹੋ ਗਏ ਸੀ ਅਸੀਂ ਡੈਡੀ ਜੀ ਦੇ ਨਾਲ ਹੀ ਸੀਗੇ ਤੇ ਡੈਡੀ ਜੀ ਨੂੰ ਹਰ ਰੋਜ਼ ਅਪ ਡਾਊਨ ਹਸਪੀਟਲ ਕਰਾਉਣਾ ਪੈਂਦਾ ਸੀ, ਕਿਉਂਕਿ ਪੱਟੀਆਂ ਹੁੰਦੀਆਂ ਸੀ ਉਹਨਾਂ ਦੀਆਂ। ਤੇ ਹੁਣ ਅਸੀਂ ਆ ਗਏ ਹਾਂ ਜੀ ਘਰੇ ਤੇ ਫਾਦਰ ਸਾਹਿਬ ਨੂੰ ਇੱਕ ਵਾਰੀ ਅਸੀਂ ਫੇਰ ਐਡਮਿਟ ਹੀ ਕਰਵਾਇਆ ਹੈਗਾ ਹਸਪੀਟਲ ਦੇ ਵਿੱਚ, ਕਿਉਂਕਿ ਹਰ ਰੋਜ਼ ਆਉਣਾ ਜਾਣਾ ਬੜਾ ਔਖਾ ਗਾ। ਤੇ ਅਰਦਾਸ ਕਰਿਓ ਕਿ ਮੇਰੇ ਫਾਦਰ ਸਾਹਿਬ ਜਲਦੀ ਜਲਦੀ ਠੀਕ ਹੋ ਜਾਣ ਤੇ ਅਸੀਂ ਨਵੇਂ ਨਵੇਂ ਵਲੌਗਾਂ ਨਾਲ ਤੁਹਾਨੂੰ ਮਿਲਦੇ ਰਵਾਂਗੇ। ਤੇ ਮੇਰੇ ਚੈਨਲ ਜਸਪ੍ਰੀਤ ਕੌਰ ਜਸ ਬਰਾੜ ਨੂੰ ਫੁੱਲ ਸਪੋਰਟ ਕਰਨੀ ਆ। ਉਮੀਦ ਹੈ ਤੁਸੀਂ ਸਾਰੇ ਜਾਣੇ ਜ਼ਰੂਰ ਸਪੋਰਟ ਕਰੋਗੇ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੁਹਾਡਾ ਹੀ ਸਾਰਿਆਂ ਦਾ ਹੌਸਲਾ ਮੈਨੂੰ। ਤੇ ਅਰਦਾ ਆਸ ਕਰਦੀ ਹਾਂ ਜਿਵੇਂ ਤੁਸੀਂ ਅੱਗੇ ਮੈਨੂੰ ਸਪੋਰਟ ਕਰਦੇ ਆਏ ਹੋ, ਅੱਗੇ ਵੀ ਸਪੋਰਟ ਕਰੋਗੇ। ਤੇ ਮੇਰੇ ਨਵੇਂ ਨਵੇਂ ਵਲੌਗ ਦੇਖਣ ਲਈ ਮੇਰੇ ਚੈਨਲ ਨੂੰ ਸਾਰਿਆਂ ਜਣਿਆਂ ਨੇ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਅਸੀਂ ਮਿਲਦੇ ਰਵਾਂਗੇ ਨਵੇਂ ਨਵੇਂ ਵਲੌਗਸ ਦੇ ਨਾਲ। ਓਕੇ ਜੀ, ਰੱਬ ਰਾਖਾ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Bye bye.